ਹਾਂਜੀ, ਅੱਜ ਰਾਈਡਏਸ਼ੀਆ ਦਾ ਜਿਹੜਾ 5th edition ਹੈ, ਉਹਦੇ ਲਈ ਆਪਾਂ ਸਾਰੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲੇ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਔਰ ਇਹ ਜ਼ਰੂਰ ਦੱਸਣਾ ਚਾਹਾਂਗੇ ਪ੍ਰੈਸ ਨੂੰ ਵੀ ਇਹ ਜਿਹੜਾ ਐਤਕੀ ਐਗਜ਼ੀਬਿਸ਼ਨ ਹੈ, ਇਹਦੇ 'ਚ ਖਾਸੀਅਤ ਇਹ ਹੈ ਵੀ ਇੱਕ ਤਾਂ ਇਹ ਫਸਟ ਟਾਈਮ ਹਿਸਟਰੀ ਦੇ ਵਿੱਚ 250 ਤੋਂ ਉੱਪਰ ਐਗਜ਼ੀਬਿਟਰਸ ਦਾ ਉੱਥੇ ਜਮਾਵੜਾ ਹੋਏਗਾ, ਸਟਾਲਸ ਹੋਣਗੇ ਔਰ 30,000 ਤੋਂ 35,000 ਤੋਂ ਉੱਪਰ ਅਸੀਂ ਐਕਸਪੈਕਟ ਕਰਦੇ ਹਾਂ ਔਰ ਇਸ ਤੋਂ ਵੱਧ ਵੀ ਹੋ ਸਕਦੇ ਨੇ ਵਿਜ਼ਟਰ। ਔਰ ਮੋਰ ਦੈਨ 50 ਇੰਟਰਨੈਸ਼ਨਲ ਕੰਪਨੀਜ਼ ਦੇ ਬਾਇਰਸ ਨੇ ਉੱਥੇ ਆ ਰਹੇ ਔਰ ਇਸ ਤੋਂ ਇਲਾਵਾ ਹੋਸਟਿੰਗ ਲਈ ਉੱਥੇ 1000 ਤੋਂ ਮੋਰ ਜਿਹੜੇ ਹੈਗੇ ਨੇ ਉੱਥੇ ਵਿਜ਼ਟਰਸ ਹੈਗੇ ਨੇ ਸਾਡੇ ਸਟਾਲ 'ਤੇ ਖੜੇ। ਔਰ ਇਹ ਯੂਨਾਈਟਿਡ ਸਾਈਕਲ ਪਾਰਟਸ ਹਮੇਸ਼ਾ ਦੀ ਤਰ੍ਹਾਂ ਆਪਣੀ ਇਸ ਇੰਡਸਟਰੀ ਲਈ ਖੜ ਕੇ ਔਰ ਐਗਜ਼ੀਬਿਸ਼ਨ ਦਾ ਹਮੇਸ਼ਾ ਅਸੀਂ ਸਾਥ ਦਿੰਦੇ ਹਾਂ। ਰਾਈਡਏਸ਼ੀਆ ਨੂੰ ਲਾਂਚਿੰਗ ਜਦੋਂ ਹੋਈ ਸੀਗੀ, ਉਦੋਂ ਵੀ ਅਸੀਂ ਯੂਨਾਈਟਿਡ ਸਾਈਕਲ ਪਾਰਟਸ ਨੂੰ ਲਾ ਕੇ ਪੂਰਾ ਉੱਥੇ ਪੂਰਾ ਇਹਨੂੰ ਅਸੀਂ ਸਟੈਂਡ ਦਿੱਤਾ ਔਰ ਇਹਨੂੰ ਪੂਰਾ ਸਪੋਰਟ ਕੀਤਾ। ਅੱਜ ਵੀ ਅਸੀਂ ਪੂਰੀ ਸਪੋਰਟ ਕਰਦੇ ਹਾਂ। ਔਰ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹੁੰਦਾ ਮੀਡੀਆ ਦੇ ਚੈਨਲ ਦੇ ਦੌਰਾਨ ਵੀ ਸਾਰੇ ਲੋਕ ਵੱਧ ਤੋਂ ਵੱਧ ਪਲੀਜ਼ ਐਗਜ਼ੀਬਿਸ਼ਨ ਨੂੰ ਆ ਕੇ ਦੇਖੋ। ਦੇਖੋ, ਨਵੇਂ ਨਵੇਂ ਪ੍ਰੋਡਕਟਸ ਆਏ ਨੇ ਔਰ ਇਹ ਸ਼ੋਕੇਸ ਕੀਤੇ ਜਾ ਰਹੇ ਨੇ, ਸੋ that ਪਤਾ ਲੱਗੇ ਵੀ ਹਿੰਦੁਸਤਾਨ ਦੀ ਵੀ ਜਿਹੜੀ ਸਾਈਕਲ ਇੰਡਸਟਰੀ ਹੈ, ਉਹ ਕਿੰਨੀ ਗਰੋ ਕਰ ਰਹੀ ਹੈ। ਔਰ ਮੈਂ ਮੀਡੀਆ ਵਾਲਿਆਂ ਨੂੰ ਵੀ ਜ਼ਰੂਰ ਰਿਕੁਐਸਟ ਕਰਾਂਗਾ, ਤੁਸੀਂ ਵੀ ਪਲੀਜ਼ ਟਾਈਮ ਕੱਢ ਕੇ ਜ਼ਰੂਰ ਆਓ। 19, 20, 21 ਅਪ੍ਰੈਲ ਪ੍ਰਗਤੀ ਮੈਦਾਨ ਦੇ ਵਿੱਚ ਇਹ ਬਹੁਤ ਵੱਡਾ ਐਗਜ਼ੀਬਿਸ਼ਨ ਆਪਣੀ ਲੱਗ ਰਹੀ ਹੈ ਸਾਈਕਲ ਅਤੇ ਈਵੀ ਦੀ। ਈਵੀ ਦੇ ਵਿੱਚ ਇਲੈਕਟ੍ਰਿਕ ਸਾਈਕਲ, ਇਲੈਕਟ੍ਰਿਕ ਰਿਕਸ਼ਾ, ਇਹ ਵੀ ਮੌਜੂਦ ਹੋਣਗੇ ਔਰ ਹਰ ਕੰਪਨੀ ਨੇ ਆਪਣਾ ਵੱਧ ਚੜ੍ਹ ਕੇ ਬਹੁਤ ਖੂਬਸੂਰਤ ਸਟੈਂਡ ਬਣਾਏ ਨੇ। ਇਦਾਂ ਦੇ ਸਟੈਂਡ ਜਿਹੜੇ ਜਰਮਨੀ, ਫਰਾਂਸ 'ਚ ਬਣਦੇ ਨੇ, ਉੱਦਾਂ ਦੇ ਸਟੈਂਡ ਐਤਕੀ ਸਭ ਨੇ ਬਣਾਏ ਨੇ। ਜ਼ਰੂਰ ਆਓ ਔਰ ਆ ਕੇ ਜ਼ਰੂਰ ਦੇਖੋ ਬਈ ਆਪਣਾ ਲੁਧਿਆਣਾ ਵੀ, ਜਿਹਨੂੰ ਮੈਨਚੈਸਟਰ ਆਫ ਇੰਡੀਆ ਕਹਿੰਦੇ ਆ, ਫਖਰ ਨਾਲ ਅਸੀਂ ਕਹਿ ਸਕਦੇ ਵਾਕਈ ਅਸੀਂ ਤਰੱਕੀ ਕਰ ਰਹੇ ਹਾਂ।
ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਢਿੱਲੋਂ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ, ਉਡਾਨ ਮੀਡੀਆ ਨੂੰ, ਬਈ ਜਿੱਦਾਂ ਦੇ ਇਹਨਾਂ ਨੇ ਉਪਰਾਲੇ ਕੀਤੇ ਨੇ, ਇਹ ਇੰਡਸਟਰੀ ਲਈ ਬਹੁਤ ਬਿਹਤਰੀਨ ਔਰ ਬਹੁਤ ਵਧੀਆ ਉਪਰਾਲਾ ਹੈ ਔਰ ਅਸੀਂ ਹਮੇਸ਼ਾ ਯੂਨਾਈਟਿਡ ਸਾਈਕਲ ਪਾਰਟਸ ਹਮੇਸ਼ਾ ਇਹਨਾਂ ਨਾਲ ਖੜ੍ਹੇਗੀ। ਧੰਨਵਾਦ ਜੀ।
ਜਿਹੜਾ 5th edition ਆ ਰਾਈਡਏਸ਼ੀਆ ਦਾ, 19, 20 ਔਰ 21 ਅਪ੍ਰੈਲ ਨੂੰ ਦਿੱਲੀ ਦੇ ਪ੍ਰਗਤੀ ਮੈਦਾਨ ਦੇ ਵਿੱਚ ਹੋ ਰਿਹਾ ਵਾ। ਇਹਦੇ ਵਿੱਚ ਤਕਰੀਬਨ 5000 ਤੋਂ ਵੱਧ ਡੀਲਰਸ ਜਿਹੜੇ ਆ, ਉਹ ਆਲ ਓਵਰ ਇੰਡੀਆ ਤੋਂ ਪਹੁੰਚ ਰਹੇ ਨੇ, ਜਿਨ੍ਹਾਂ ਨੇ ਆਪਣੀ ਕਨਫਰਮੇਸ਼ਨ ਦਿੱਤੀ ਆ। ਡੀਲਰ ਉਹ ਆ ਜਿਹੜਾ ਆ ਕੇ ਇੱਕ ਸਾਲ ਦੇ ਵਿੱਚ ਬਣੇ ਨਵੇਂ ਪ੍ਰੋਡਕਟਸ ਨੂੰ ਦੇਖਦਾ ਵਾ ਤੇ ਉਹ ਨਵੇਂ ਪ੍ਰੋਡਕਟਸ ਨੂੰ ਜਾ ਕੇ ਡਿਫਰੈਂਟ ਡਿਫਰੈਂਟ ਮੰਡੀਆਂ ਦੇ ਵਿੱਚ ਵੇਚਦਾ ਵਾ। ਤੇ ਇਹ ਜਿਹੜਾ 5th edition ਆ, ਇਹ ਜਦੋਂ ਇੱਕ 5 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤਾਂ ਬਹੁਤ ਛੋਟਾ ਸੀ। ਅੱਜ ਇਹਦੇ ਵਿੱਚ 200 ਤੋਂ 50 ਐਗਜ਼ੀਬਿਟਰਸ ਆਪਣੇ ਪ੍ਰੋਡਕਟਸ ਐਗਜ਼ੀਬਿਟ ਕਰ ਰਹੇ ਆ। ਔਰ ਇੱਕ ਸਭ ਤੋਂ ਵੱਡੀ ਚੀਜ਼, ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ, ਪਰ ਸਾਡੀ ਕੋਈ ਆਪਣੀ ਇੰਟਰਨੈਸ਼ਨਲ ਐਗਜ਼ੀਬਿਸ਼ਨ ਨਹੀਂ ਸੀਗੀ। ਇਸ ਐਗਜ਼ੀਬਿਸ਼ਨ ਨੂੰ ਐਜ਼ ਏ ਇੰਟਰਨੈਸ਼ਨਲ ਐਗਜ਼ੀਬਿਸ਼ਨ ਜਿਹੜਾ ਐਗਜ਼ੀਬਿਟ ਕੀਤਾ ਜਾ ਰਿਹਾ ਵਾ, ਤਾਂ ਕਿ ਵਰਲਡ ਮਾਰਕੀਟ ਆਫਟਰ ਚਾਈਨਾ ਦੇਖ ਰਹੇ ਆ ਵੀ ਕਿਸ ਕੰਟਰੀ ਨੂੰ ਚੂਜ਼ ਕੀਤਾ ਜਾਵੇ, ਵੈਦਰ ਵੀਅਤਨਾਮ ਨੂੰ ਕੀਤਾ ਜਾਵੇ, ਤਾਇਵਾਨ ਨੂੰ ਕੀਤਾ ਜਾਵੇ, ਪਰ ਉਹਨਾਂ ਦੀ ਸਭ ਤੋਂ ਜਿਹੜੀ ਸੈਕੰਡ ਚੁਆਇਸ ਆਫਟਰ ਚਾਈਨਾ, ਚਾਈਨਾ ਨੂੰ ਉਹ ਛੱਡਣਾ ਚਾਹੁੰਦੇ ਆ, ਉਹ ਚੁਆਇਸ ਆ ਇੰਡੀਆ। ਤੇ ਇੰਡੀਆ ਅੱਜ ਨਿਊ ਪ੍ਰੋਡਕਟਸ ਬਣਾ ਰਿਹਾ ਵਾ। ਤੁਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਦੇਖੋਗੇ ਨਵੀਆਂ ਇਨੋਵੇਸ਼ਨਸ, ਨਵੇਂ ਪ੍ਰੋਡਕਟਸ ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਇਲੈਕਟ੍ਰਿਕ ਵਹੀਕਲਸ, ਜਿਹੜਾ ਆਉਣ ਵਾਲਾ ਫਿਊਚਰ ਆ। ਇਕੱਲੇ ਮੈਂ ਕਾਰ ਦੀ ਗੱਲ ਨਹੀਂ ਕਰਦਾ, ਸਾਈਕਲ, ਈ ਸਕੂਟ, ਈ ਮੋਟਰਸਾਈਕਲ, ਉਹਨਾਂ ਚੀਜ਼ਾਂ ਦੀ ਗੱਲ ਕਰਦਾ ਵਾ। ਉਹਨੂੰ ਵੀ ਇਹਦੇ ਵਿੱਚ ਫੋਕਸ ਏਰੀਏ ਦੇ ਵਿੱਚ ਰੱਖਿਆ ਗਿਆ ਵਾ, ਤਾਂ ਕਿ ਜਿਹੜਾ ਇਲੈਕਟ੍ਰੀਕਲ ਵਹੀਕਲਸ ਆ, ਤੁਸੀਂ ਇਹ ਦੇਖੋ ਕਿ ਥੋੜ੍ਹੇ ਦਿਨ ਪਹਿਲਾਂ ਗਵਰਨਮੈਂਟ ਆਫ ਦਿੱਲੀ ਨੇ ਬੈਨ ਕਰਤੀਆਂ 15 ਸਾਲ ਪੁਰਾਣੀਆਂ ਗੱਡੀਆਂ। ਤੇ ਅੱਜ ਜਿਹੜਾ ਆਉਣ ਵਾਲਾ ਸਮਾਂ ਫਿਊਚਰ ਹੈ ਈਵੀ ਦਾ, ਤੇ ਈਵੀ ਉਸ ਐਗਜ਼ੀਬਿਸ਼ਨ ਦੇ ਵਿੱਚ ਆਕਰਸ਼ਿਤ ਹੋਏਗਾ, ਉਸ ਦੇ ਵਿੱਚ ਡਿਸਪਲੇ ਦੇ ਵਿੱਚ ਹੋਏਗਾ, ਤਾਂ ਕਿ ਅਸੀਂ ਮੈਕਸੀਮਾਈਜ਼ ਜਿਹੜਾ ਨਿਊ ਪ੍ਰੋਡਕਟਸ ਦੇਖ ਕੇ ਉੱਥੋਂ ਨਵੇਂ ਪ੍ਰੋਡਕਟ ਵੀ ਬਣਾ ਸਕੀਏ ਤੇ ਜਿਹੜੀਆਂ ਨਵੀਆਂ ਇਨੋਵੇਸ਼ਨਸ ਹੋਈਆਂ ਬਾਈਸਾਈਕਲ ਇੰਡਸਟਰੀ ਦੇ ਵਿੱਚ ਪਿਛਲੇ ਇੱਕ ਸਾਲ ਦੇ ਵਿੱਚ, ਉਹਨਾਂ ਨੂੰ ਦੇਖ ਸਕੀਏ, ਤਾਂ ਕਿ ਜਿਹੜੀ ਇਹ ਬਾਈਸਾਈਕਲ ਇੰਡਸਟਰੀ ਆ, ਇਹ ਗਰੋ ਕਰ ਸਕੇ। Thank you.
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਵੀ ਉਹ ਅੱਜ ਸਾਡੇ ਇਸ ਪ੍ਰੋਗਰਾਮ 'ਤੇ ਇੱਥੇ ਬੁਲਾਉਣ ਤੇ ਆਏ ਆ। ਰਾਈਡਏਸ਼ੀਆ ਜਿਹੜੀ 5th edition Delhi ਪ੍ਰਗਤੀ ਮੈਦਾਨ ਦੇ ਵਿੱਚ ਲੱਗ ਰਿਹਾ 19, 20, 21 ਨੂੰ, ਪੰਜਵਾਂ ਐਡੀਸ਼ਨ ਔਰ ਇਹ ਇੰਟਰਨੈਸ਼ਨਲ ਲੈਵਲ ਦਾ ਐਡੀਸ਼ਨ ਹੈ। ਤੁਸੀਂ ਉੱਥੇ ਉਹ ਪ੍ਰੋਡਕਟ ਦੇਖੋਗੇ ਜਿਹੜੇ ਅੱਜ ਤੱਕ ਲੁਧਿਆਣੇ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਨੇ ਇੱਥੇ ਆਪਣਾ ਡਿਸਪਲੇ ਨਹੀਂ ਕੀਤੇ।
ਜਿਹੜੀਆਂ ਵੀ ਚੀਜ਼ਾਂ ਨਵੀਂ ਤੋਂ ਨਵੀਂ ਟੈਕਨੋਲੋਜੀ ਦੇ ਨਾਲ ਬਣਾਈਆਂ ਜਾ ਰਹੀਆਂ ਆ, ਉਹ ਸਾਰੀਆਂ ਉੱਥੇ ਡਿਸਪਲੇ ਹੋਣਗੀਆਂ। ਔਰ ਜੋ ਸਾਈਕਲ ਹੋਣ, ਚਾਹੇ ਉਹ ਉਹਦੇ ਪਾਰਟਸ ਹੋਣ, ਚਾਹੇ ਈਵੀ ਦੇ ਪਾਰਟਸ ਹੋਣ, ਈਵੀ ਆਪਣਾ ਸਾਈਕਲ ਹੋਵੇ, ਲੋਡਰ ਹੋਵੇ, ਜਾਂ ਜਿਹੜੇ ਨਵੇਂ ਸਕੂਟਰ ਵੀ ਬਣਾਏ ਨੇ, ਕਿਉਂਕਿ ਜਿਹੜੀਆਂ ਸਾਈਕਲ ਵਾਲੀਆਂ ਕੰਪਨੀਆਂ ਉਹ ਇਸ ਪਾਸੇ ਨੂੰ ਵੀ ਸਾਰੇ ਆ ਗਏ, ਕਿਉਂਕਿ ਅੱਜ ਡਿਮਾਂਡ ਜਿਹੜੀ ਈਵੀ ਦੀ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਆ। ਉਹ ਵੀ ਉੱਥੇ ਸਾਰੇ ਡਿਸਪਲੇ ਕੀਤੇ ਜਾਣਗੇ। ਔਰ ਇਹ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਹੈ। ਔਰ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਵੇਂ ਹਾਲ ਬਣੇ ਆ ਔਰ ਸੈਂਟਰ ਆਫ the city ਆ ਜਿਹੜਾ ਦਿੱਲੀ ਦੇ ਵਿੱਚ ਪ੍ਰਗਤੀ ਮੈਦਾਨ ਜਿਹੜਾ ਹੈਗਾ, ਔਰ ਇੰਡੀਆ ਦੇ ਨਾਲ ਕਨੈਕਟੀਵਿਟੀ ਦਿੱਲੀ ਦੀ ਹੋਣ ਕਰਕੇ ਉੱਥੇ ਬਾਹਰ ਦੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਆਉਂਦੇ ਆ ਸਾਰੇ ਬੰਦੇ, ਉਹਨਾਂ ਵਾਸਤੇ ਵੀ ਸਹੂਲੀਅਤ ਆ। ਇਸੇ ਕਰਕੇ ਉੱਥੇ ਇਹ ਲਾਈ ਗਈ ਆ। ਔਰ ਜੋ ਵੀ ਤੁਸੀਂ ਉੱਥੇ ਦੇਖੋਗੇ, ਉਹ ਤੁਹਾਨੂੰ ਵਰਲਡ ਸਟੈਂਡਰਡ ਦਾ ਹੀ ਮਿਲੇਗਾ। ਔਰ ਉਹਦੇ ਨਾਲ ਜਿਹੜੀ ਹੈ ਸਾਈਕਲ ਇੰਡਸਟਰੀ ਤੇ ਜਿਹੜਾ ਇੰਨੀ ਦੇਰ ਤੋਂ ਰਿਸੈਸ਼ਨ ਚੱਲ ਰਿਹਾ ਸੀਗਾ, ਸਾਨੂੰ ਉਮੀਦ ਆ ਵੀ ਜਿੱਦਾਂ ਇੰਨੇ ਬੰਦੇ ਆਉਣਗੇ ਬਾਹਰਲੇ ਜਾਂ ਆਪਣੇ ਕੰਟਰੀ ਦੇ ਵਿੱਚੋਂ ਵੀ ਸਾਰੇ ਜਿਹੜੇ ਡੀਲਰਸ ਆਉਣਗੇ, ਉਹਦੇ ਨਾਲ ਸਾਈਕਲ ਇੰਡਸਟਰੀ ਨੂੰ ਕਾਫੀ ਬੂਸਟ ਮਿਲੇਗਾ ਔਰ ਸਾਈਕਲ ਇੰਡਸਟਰੀ ਅੱਗੇ ਨੂੰ ਤਰੱਕੀ ਕਰੇਗੀ।
ਐਡੀਸ਼ਨ ਹੈ 19, 20, 21 ਅਪ੍ਰੈਲ 2024, ਪ੍ਰਗਤੀ ਮੈਦਾਨ, ਨਿਊ ਦਿੱਲੀ। ਅਰਾਊਂਡ 250 ਪਾਰਟੀਸਪੈਂਟਸ ਇਹਦੇ 'ਚ ਪਾਰਟ ਲੈ ਰਹੇ ਨੇ। 150 ਜਿਹੜੇ ਸਾਡੇ ਐਗਜ਼ੀਬਿਟਰ ਨੇ, ਉਹ ਸਾਈਕਲ ਔਰ ਟੁਆਇਜ਼ ਦੇ ਵਿੱਚੋਂ ਨੇ ਔਰ 100 ਜਿਹੜੇ ਐਗਜ਼ੀਬਿਟਰ ਨੇ, ਉਹ ਹੈਗੇ ਨੇ ਇਲੈਕਟ੍ਰਿਕ ਵਾਹੀਕਲ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਹਦਾ ਮੈਕਸਿਮਮ ਮੈਕਸਿਮਮ ਫਾਇਦਾ ਉਠਾਓ, ਕਿਉਂਕਿ 250 ਕੰਪਨੀਜ਼ ਇੱਕੋ ਜਗ੍ਹਾ ਤੇ ਇਕੱਠੀਆਂ ਹੋਣੀਆਂ ਬਹੁਤ ਵੱਡੀ ਗੱਲ ਹੈ। ਇਹਦਾ ਬਹੁਤ ਫਾਇਦਾ ਹੋਣ ਵਾਲਾ ਹੈ। Thank you.
Sir, ਕਿੰਨੇ ਕੁ ਪਾਰਟੀ ਜਿਹੜੇ ਸਵੇਰੇ ਕਿੰਨੇ ਕੁ?
250 ਪਾਰਟੀਸਪੈਂਟ ਪਾਰਟੀਸਪੇਟ ਕਰ ਰਹੇ ਨੇ ਔਰ ਅਰਾਊਂਡ ਇਹਨੂੰ ਜਿਹੜਾ ਵਿਜ਼ਟਰਸ ਹੈ, ਜੋ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ 35,000 ਦੇ ਕਰੀਬ ਸਾਡਾ ਵਿਜ਼ਟਰ ਪੈਨ ਇੰਡੀਆ ਤੋਂ ਇੱਥੇ ਆਊਗਾ ਔਰ ਤਕਰੀਬਨ 50 ਦੇ ਕਰੀਬ ਜਿਹੜੇ ਵਿਜ਼ਟਰ ਹੈ, ਫੋਰਨ ਤੋਂ ਆ ਰਹੇ ਨੇ, ਡਿਫਰੈਂਟ ਡਿਫਰੈਂਟ ਕੰਟਰੀ।
ਤੇ ਕਿੰਨੇ ਵਜੇ
3 ਦਿਨ ਦੀ ਐਗਜ਼ੀਬਿਸ਼ਨ ਹੈ ਜੀ, 19, 20, 21 ਅਪ੍ਰੈਲ।